ਬਾਈ 25 ਰੁਪਏ ਸੂਟ ਮਿਲ ਰਿਹਾ?
ਹਾਂਜੀ, 25 ਰੁਪਏ ਦਾ।
ਬੱਲੇ ਬੱਲੇ ਕਰਾਈ ਪਈ ਇਹਨਾਂ ਨੇ ਭਾਜੀ ਉਹਨਾਂ ਨੇ 25 25 ਦਾ ਸੂਟ ਵੀ ਸਾਰਿਆਂ ਨੂੰ ਧੰਨ ਧੰਨ ਕਰਾਤੀ ਉਹਨਾਂ ਨੇ।
25। ਹਾਂਜੀ, 25 ਰੁਪਏ, 25 ਰੁਪਏ ਸੂਟ ਮਿਲ ਰਿਹਾ ਜੀ।
25 25 ਜੈਕਟਾਂ ਸਭ
ਬਿਲਕੁਲ ਭਾਜੀ,
ਸੋ ਦੇਖੋ, 25 ਰੁਪਏ ਦਾ ਸੂਟ,
ਮੈਂ ਜੇ ਹੋ ਗਈ ਜੀ।
ਇੱਧਰ
50 ਰੁਪਏ ਦੀ ਜੈਕਟ, 50 ਦਾ ਲਹਿੰਗਾ। ਵੱਡੇ ਵੱਡੇ ਹੋਲਸੇਲ ਬੜੇ ਕਹਿੰਦੇ ਸੀ ਵੀ ਬਾਬਾ ਡਰਾਮੇ ਕਰਦਾ, ਵੀ ਐਵੇਂ ਹੀ ਗੱਲਾਂ ਗੁੱਲਾਂ ਹੀ ਆ,
ਬਾਬਾ ਨਾ ਭੱਜਣ ਵਾਲਾ ਤੇ ਨਾ ਕਿਤੇ ਮਰਨ ਵਾਲਾ, ਹਾਲੇ ਬਹੁਤ ਟਾਈਮ ਪਿਆ।
ਭਜਾਉਣਾ ਆ।
ਮੈਂ ਕਿਹਾ ਤੂੰ ਦੇਖੀ ਚੱਲ, ਦੌੜਾਂ ਲਵਾ ਦੇਣੀ ਆ। ਕਈ ਸੂਟ 25 ਰੁਪਏ ਦਿੱਤੇ ਆ, ਤਿੰਨ ਜੈਕਟਾਂ 50 ਰੁਪਏ, ਆਹ ਥੈਲਾ ਪਾਤਾ।
ਕਿੰਨੇ ਬਣ ਗਏ ਪੈਸੇ ਮਾਰੋ?
ਕਿੰਨਾ ਬਿੱਲ ਬਣਿਆ? 1810 ਰੁਪਏ ਦੋ ਜੀ,
1810। ਕਿੰਨੀਆਂ ਚੀਜ਼ਾਂ ਦੇ ਬਣ ਗਏ?
26 ਚੀਜ਼ਾਂ ਦੇ।
ਕਰਾਤੀ ਜੀ ਉਹਨਾਂ ਨੇ, ਧੰਨ ਧੰਨ ਕਰਾਤੀ ਜੀ।
ਹਾਂਜੀ, ਪੰਜਾਬ 'ਚ ਕੀ ਇੰਡੀਆ 'ਚ ਹੋਰ ਕਿਤੇ 25 ਰੁਪਏ ਦਾ ਸੂਟ ਮਿਲ ਜੂ?
ਬਿਲਕੁਲ ਨਹੀਂ ਮਿਲ ਸਕਦਾ ਵੀਰ ਜੀ। ਲੁਧਿਆਣਾ ਫੇਲ ਕਰਤਾ, ਜਲੰਧਰ ਫੇਲ ਕਰਤਾ ਇਹਨਾਂ ਨੇ ਤੇ ਜਿਹਦੇ ਘਰ ਕਰਾਤੀ ਜੀ, ਸਾਰੇ ਫਿਰ ਵੱਡੇ ਫਾਇਦੇ ਕਰਤੇ ਸਾਰਿਆਂ ਦੇ।
ਇੱਧਰ ਦੇਖ ਬਾਈ ਕੈਮਰਾ, ਪੂਰੇ ਪੰਜਾਬ ਦੀ ਗਰੰਟੀ ਹੈ। ਕਿਰਾਇਆ 2000, ਸ਼ੋਰੂਮ 'ਚ 3000 ਦੀ, ਬਾਬੇ ਦੀ ਹੱਟੀ ਤੇ 25 ਰੁਪਏ ਦੀ ਦੇਤੀ ਆ।
ਇਹ ਵੀ 25 ਰੁਪਏ ਦਿੱਤਾ,
ਸਾਹਮਣੇ ਖੜਾ 1200 ਰੁਪਏ ਦਾ ਇੱਕ ਸੂਟ, 1500 ਦਾ ਇੱਕ ਸੂਟ, ਅਸੀਂ ਕਰਤੇ 1000 ਦੇ ਤਿੰਨ, 1000 ਦੇ ਤਿੰਨ ਦੇਣੇ।
1000 ਦੇ ਤਿੰਨ। ਇਹ 10 ਅਗਸਤ ਤੱਕ ਦੀ ਗਾਰੰਟੀ ਹੈਗੀ ਦੇਣ ਦੀ।
ਸਿਰਫ 10 ਅਗਸਤ ਤੱਕ ਹੀ ਦੇ ਸਕਦਾ, ਉਸ ਤੋਂ ਬਾਅਦ ਮੇਰੀ ਪਾਵਰ ਖਤਮ ਹੈ।
ਚਲੋ ਜੀ, ਦਿਨ ਅੱਜ ਵੀਰਵਾਰ ਆ, ਤਰੀਕ ਹੈਗੀ ਆ 7 ਅਗਸਤ। ਬਾਬੇ ਦੀ ਹੱਟੀ ਤੇ ਪਹੁੰਚ ਗਏ। ਤੁਸੀਂ ਬਾਹਰ ਮਾਰ ਦਿਓ ਪਹਿਲਾਂ ਕੈਮਰਾ, ਆਹ ਮੋਟਰਸਾਈਕਲ ਦਿਖਾ ਦਿਓ। ਦੂਰੋਂ ਦੂਰੋਂ ਲੋਕ ਹੈਗੇ ਇੱਧਰ, ਗੱਡੀਆਂ ਬਾਹਰ ਵੀ ਬੜੇ ਬੋਰੇ ਭਰ ਭਰ ਪਏ ਆ। ਬਾਬੇ ਦੀ ਹੱਟੀ ਵਾਲੇ ਕਹਿੰਦੇ 25 ਰੁਪਏ ਦਾ ਸੂਟ ਦੇਣਾ, 50 ਰੁਪਏ ਦੀ ਜੈਕਟ ਦੇਣੀ ਆ, 50 ਦਾ ਲਹਿੰਗਾ। ਆਪਾਂ ਅੰਦਰ ਜਾ ਕੇ ਇਹ ਚੈੱਕ ਕਰ ਲੈਂਦੇ ਆ ਬਈ ਕੀ ਇਹ ਵਾਕਈ 25 ਰੁਪਏ 'ਚ ਦੇ ਰਹੇ ਆ ਜਾਂ ਕਿੱਦਾਂ। ਪਹਿਲਾਂ ਤਾਂ ਤੁਸੀਂ ਅੰਦਰ ਕੈਮਰਾ ਮਾਰ ਕੇ ਦਿਖਾ ਦਿਓ। ਇੱਧਰ ਚੈੱਕ ਕਰ ਲਓ ਬਈ ਜਗ੍ਹਾ ਹੀ ਹੈ ਨਹੀਂ ਅੰਦਰ। ਸਵੇਰੇ ਸਵੇਰੇ 7 ਵਜੇ ਤੋਂ ਲੋਕ ਆ ਗਏ ਆ, 7 ਵਜੇ ਤੋਂ ਵੱਡਾ ਰਸ਼ ਆ ਤੇ ਦੂਰੋਂ ਆ ਰਹੇ ਆ, ਕਿੱਥੋਂ ਕਿੱਥੋਂ ਲੋਕ ਆਏ ਆ, ਉਹ ਵੀ ਆਪਾਂ ਗੱਲ ਕਰਾਂਗੇ ਕਿੱਦਾਂ ਇਹ ਸੇਲ ਚੱਲ ਰਹੀ ਹੈ। 10 ਅਗਸਤ ਤੱਕ ਦਾ ਵੱਡਾ ਇਹਨਾਂ ਨੇ ਦਾਅਵਾ ਕੀਤਾ ਵੀ 10 ਅਗਸਤ ਤੱਕ ਇੱਦਾਂ ਫਾਇਦਾ ਕਰਨਾ ਤੇ 13 ਅਗਸਤ ਨੂੰ ਬਾਬੇ ਦੀ ਹੱਟੀ ਜਲੰਧਰ ਖੁੱਲ ਜਾਣੀ ਆ। ਤੁਸੀਂ ਦੇਖੋ, ਸਵੇਰ ਤੋਂ ਹੀ 6 ਵਜੇ ਤੋਂ ਇਦਾਂ ਹੀ ਮੇਲਾ ਲੱਗ ਗਿਆ। ਸਵੇਰੇ 6 ਵਜੇ ਤੋਂ ਰੌਣਕਾਂ ਲੱਗ ਗਈਆਂ। ਬਾਬਾ ਕਹਿੰਦਾ ਸੀ 25 ਰੁਪਏ ਦਾ ਸੂਟ ਦੇਣਾ, ਅੱਜ ਆਪਾਂ ਚੈੱਕ ਕਰ ਲੈਂਦੇ ਆ 25 ਦਾ ਸੂਟ ਮਿਲਿਆ। ਮਾਈ, 25 ਰੁਪਏ ਦਾ ਸੂਟ ਮਿਲਿਆ?
ਹਾਂਜੀ, 25 ਦਾ।
ਮਿਲਿਆ 25 ਰੁਪਏ ਦਾ ਸੂਟ ਤੁਹਾਨੂੰ ਮਿਲਿਆ ਜੀ?
25 ਦਾ ਮਿਲ ਗਿਆ।
ਹਾਂਜੀ ਹਾਂਜੀ ਬਾਈ ਜੀ, 25 ਦਾ ਮਿਲਿਆ।
ਕਿੱਥੋਂ ਆਏ ਤੁਸੀਂ?
ਅੰਮ੍ਰਿਤਸਰ ਤੋਂ ਆਏ ਸੀ ਅੱਜ।
ਕਿੰਨੇ ਵਜੇ ਆਏ ਸੀਗੇ?
ਅਸੀਂ 6:30 ਵਜੇ ਆਏ ਜੀ।
6:30 ਸੀ।
ਹਾਂਜੀ ਹਾਂਜੀ ਹਾਂਜੀ।
25 25 ਰੁਪਏ ਦਾ ਸੂਟ ਮਿਲ ਰਿਹਾ ਬਾਈ? 25 ਰੁਪਏ ਸੂਟ ਮਿਲ ਰਿਹਾ?
ਭਾਈ ਬੱਲੇ ਬੱਲੇ ਕਰਾਈ ਪਈ ਇਹਨਾਂ ਨੇ ਭਾਜੀ ਉਹਨਾਂ ਨੇ
ਹਾਂਜੀ, 25 ਰੁਪਏ ਦਾ।
25।
25 25 ਦਾ ਸੂਟ ਵੀ ਸਾਰਿਆਂ ਨੂੰ ਧੰਨ ਧੰਨ ਕਰਾਤੀ ਉਹਨਾਂ ਨੇ।
ਹਾਂਜੀ, 25 ਰੁਪਏ, 25 ਰੁਪਏ ਸੂਟ ਮਿਲ ਰਿਹਾ ਜੀ।
25 25 ਜੈਕਟਾਂ ਸਭ
ਬਿਲਕੁਲ ਭਾਜੀ।
ਸੋ ਦੇਖੋ, 25 ਰੁਪਏ ਦਾ ਸੂਟ,
ਮੈਂ ਜੇ ਹੋ ਗਈ ਜੀ।
ਇੱਧਰ
50 ਰੁਪਏ ਦੀ ਜੈਕਟ, 50 ਦਾ ਲਹਿੰਗਾ।
ਉਹ ਬੀਬੀ ਨੂੰ ਪੁੱਛ, ਆ ਬੀਬੀ ਨੂੰ ਪੁੱਛ, ਬੀਬੀ ਕਿੱਥੋਂ ਆਈ ਹੈ?
ਆ ਦੇਖੋ
ਖੇੜੇ ਤੋਂ ਆਏ ਆ।
ਕਿੰਨੇ 25 25 ਰੁਪਏ ਸੂਟ ਮਿਲੇ ਆ, ਮਿਲ ਗਏ ਆ। ਆ ਵੀ ਦੇਖੋ ਬੈਗ ਭਰ ਰਹੇ ਆ, ਉਧਰ ਚੈੱਕ ਕਰ ਲਓ ਦੂਰ ਦੂਰ ਤੱਕ 25 25 ਰੁਪਏ ਦਾ ਸੂਟ ਦੇਤਾ, ਉਧਰ ਤੁਸੀਂ ਚੈੱਕ ਕਰ ਲਓ। ਪਰ ਬਾਬਾ ਜੀ ਵੱਡੇ ਵੱਡੇ ਹੋਲਸੇਲ ਬੜੇ ਕਹਿੰਦੇ ਸੀ ਵੀ ਬਾਬਾ ਡਰਾਮੇ ਕਰਦਾ, ਵੀ ਐਵੇਂ ਹੀ ਗੱਲਾਂ ਗੁੱਲਾਂ ਹੀ ਆ,
ਬਾਬਾ ਨਾ ਭੱਜਣ ਵਾਲਾ ਤੇ ਨਾ ਕਿਤੇ ਮਰਨ ਵਾਲਾ, ਹਾਲੇ ਬਹੁਤ ਟਾਈਮ ਪਿਆ।
ਭਜਾਉਣਾ ਆ।
ਮੈਂ ਕਿਹਾ ਤੂੰ ਦੇਖੀ ਚੱਲ, ਦੌੜਾਂ ਲਵਾ ਦੇਣੀ ਆ। ਰੱਖੜੀ ਮੇਰੀਆਂ ਭੈਣਾਂ ਨੂੰ ਮੁਬਾਰਕ ਐਡਵਾਂਸ ਚ। 13 ਅਗਸਤ ਨੂੰ ਨਵੀਂ ਦੁਕਾਨ ਖੁੱਲੇਗੀ, ਸਭ ਨੂੰ ਖੁੱਲਾ ਸੱਦਾ, ਸਾਰੇ ਆਸ਼ੀਰਵਾਦ ਦੇਣ ਜ਼ਰੂਰ ਆਣਾ। ਉੱਥੇ ਵੀ ਵੱਡੇ ਧਮਾਕੇ ਕਰਾਂਗਾ। ਪਰ ਅੱਜ 7 ਤਰੀਕ, 8 ਤਰੀਕ, 9 ਤਰੀਕ ਤੇ 10 ਤਰੀਕ, 4 ਦਿਨ ਹੀ ਹੈ। ਸੋਮਵਾਰ ਨੂੰ ਇਹ ਦੁਕਾਨ ਜਮਸ਼ੇਰ ਚ ਨਹੀਂ ਹੋਏਗੀ, ਫਿਰ ਬੁੱਧਵਾਰ ਨੂੰ ਦੁਕਾਨ ਖੁੱਲੇਗੀ ਜਲੰਧਰ ਬੱਸ ਅੱਡੇ ਸਾਹਮਣੇ। ਆ ਤੇਰੇ ਸਾਹਮਣੇ ਦੇ ਰਿਹਾ 25 25 ਰੁਪਇਆ, ਦੇਖ ਲੈ। 1, 2, 3, 4, 5, 6, ਹਲੋ 7, 8, 9, 10, 11। ਭਾਜੀ ਦੇਖੀ ਚੱਲੋ।
ਹਾਂਜੀ, ਮੈਂ ਕਹਿ ਰਿਹਾ।
12, 13, 14, 15, 16, 17, ਆ ਦੇਖੋ 18, ਹਲੋ 19, 20, ਪ੍ਰਿੰਟ ਸੂਟ 21, ਸਿਲਕ ਦਾ ਸੂਟ ਭਾਈ, ਆ ਪ੍ਰਿੰਟ ਸੂਟ ਤੇ ਹੀ 25 ਰੁਪਏ ਦਿੱਤੇ ਆ।
ਆ ਜੈਕਟ 50 ਵਾਲੀ ਕਿਉਂ ਕੱਢਦੀ ਸਾਈਡ ਤੇ?
50 ਰੁਪਏ ਜੈਕਟ ਆ।
ਇਹ 50 ਰੁਪਏ ਦਿੰਨੇ ਆ ਨਾ?
ਜੈਕਟ 50 ਰੁਪਏ।
ਆਹ ਦੇਖੋ, 25 ਰੁਪਏ ਦਾ ਸੂਟ ਆ ਤੇ 50 ਰੁਪਏ ਦੀ ਜੈਕਟ ਆ।
ਆਹ ਦੇਖੋ, ਜਿਹੜਾ ਕੱਲ ਕਿਹਾ ਸੀ ਨਾ, ਉਹ 25 ਦਾ ਹਿਸਾਬ ਹੈ, ਇਹ 50 ਦਾ ਹਿਸਾਬ ਹੈ।
ਹਾਂ,
23 ਸੂਟ 25 ਰੁਪਏ ਦਿੱਤੇ ਆ, ਤਿੰਨ ਜੈਕਟਾਂ 50 ਰੁਪਏ, ਆਹ ਥੈਲਾ ਪਾਤਾ।
ਕਿੰਨੇ ਬਣ ਗਏ ਪੈਸੇ ਮਾਰੋ?
ਕਿੰਨਾ ਬਿੱਲ ਬਣਿਆ? 1810 ਰੁਪਏ ਦੋ ਜੀ।
1810। ਕਿੰਨੀਆਂ ਚੀਜ਼ਾਂ ਦੇ ਬਣ ਗਏ?
26 ਚੀਜ਼ਾਂ ਦੇ।
ਤੁਸੀਂ ਦੇਖੋ, ਸਵੇਰ ਤੋਂ ਹੀ 6 ਵਜੇ ਤੋਂ ਇਦਾਂ ਹੀ ਮੇਲਾ ਲੱਗ ਗਿਆ। ਸਵੇਰੇ 6 ਵਜੇ ਤੋਂ ਰੌਣਕਾਂ ਲੱਗ ਗਿਆ। ਬਾਬਾ ਕਹਿੰਦਾ ਸੀ 25 ਰੁਪਏ ਦਾ ਸੂਟ ਦੇਣਾ। ਅੱਜ ਆਪਾਂ ਚੈੱਕ ਕਰ ਲੈਂਦੇ ਆ, 25 ਦਾ ਸੂਟ ਮਿਲਿਆ ਮਾਈ?
ਹਾਂਜੀ, 25 ਦਾ।
25 ਰੁਪਏ ਦਾ ਸੂਟ ਮਿਲਿਆ? ਮਿਲਿਆ 25 ਰੁਪਏ ਦਾ ਸੂਟ ਤੁਹਾਨੂੰ ਮਿਲਿਆ ਜੀ?
25 ਦਾ ਮਿਲ ਗਿਆ।
ਹਾਂਜੀ ਬਾਈ ਜੀ, 25 ਦਾ ਮਿਲਿਆ।
ਕਿੱਥੋਂ ਆਏ ਤੁਸੀਂ?
ਅੰਮ੍ਰਿਤਸਰ ਤੋਂ ਆਏ ਸੀ ਅੱਜ।
ਕਿੰਨੇ ਵਜੇ ਆਏ ਸੀਗੇ?
ਅਸੀਂ 6:30 ਵਜੇ ਆਏ ਜੀ।
6:30 ਸੀ।
ਹਾਂਜੀ ਹਾਂਜੀ ਹਾਂਜੀ।
25 25 ਰੁਪਏ ਦਾ ਸੂਟ ਮਿਲ ਰਿਹਾ ਬਾਈ? 25 ਰੁਪਏ ਦਾ ਸੂਟ ਮਿਲ ਰਿਹਾ?
ਭਾਈ ਬੱਲੇ ਬੱਲੇ ਕਰਾਈ ਪਈ ਜਾਣਾ ਨੇ ਭਾਜੀ ਉਹਨਾਂ ਨੇ।
ਹਾਂਜੀ, 25 ਰੁਪਏ ਦਾ।
25।
25 25 ਦਾ ਸੂਟ ਵੀ ਸਾਰਿਆਂ ਨੂੰ ਧੰਨ ਧੰਨ ਕਰਾਤੀ ਉਹਨਾਂ ਨੇ।
ਹਾਂਜੀ, 25 ਰੁਪਏ, 25 ਰੁਪਏ ਦਾ ਸੂਟ ਮਿਲ ਰਿਹਾ ਜੀ।
25 25 ਜੈਕਟਾਂ ਸਭ।
ਬਿਲਕੁਲ ਭਾਜੀ, 25।
ਸੋ ਦੇਖੋ, 25 ਰੁਪਏ ਦਾ ਸੂਟ,
ਮੈਂ ਜੇ ਜੇ ਹੋ ਗਈ ਜੀ।
ਇੱਧਰ
50 ਰੁਪਏ ਦੀ ਜੈਕਟ, 50 ਦਾ ਲਹਿੰਗਾ।
ਉਹ ਬੀਬੀ ਨੂੰ ਪੁੱਛ, ਆ ਬੀਬੀ ਨੂੰ ਪੁੱਛ, ਬੀਬੀ ਕਿੱਥੋਂ ਆਈ ਹੈ?
ਆ ਦੇਖੋ,
ਖੇੜੇ ਤੋਂ ਆਏ ਆ।
ਕਿੰਨੇ 25 25 ਰੁਪਏ ਸੂਟ ਮਿਲੇ ਆ? ਮਿਲ ਗਏ ਆ। ਆ ਵੀ ਦੇਖੋ, ਬੈਗ ਭਰ ਲਿਆ। ਉਧਰ ਚੈੱਕ ਕਰ ਲਓ, ਦੂਰ ਦੂਰ ਤੱਕ 25 25 ਰੁਪਏ ਦਾ ਸੂਟ ਦੇਤਾ। ਉਧਰ ਤੁਸੀਂ ਚੈੱਕ ਕਰ ਲਓ। ਪਰ ਬਾਬਾ ਜੀ, ਵੱਡੇ ਵੱਡੇ ਹੋਲਸੇਲ ਬੜੇ ਕਹਿੰਦੇ ਸੀ ਵੀ ਬਾਬਾ ਡਰਾਮੇ ਕਰਦਾ, ਵੀ ਐਵੇਂ ਹੀ ਗੱਲਾਂ ਗੁੱਲਾਂ ਹੀ ਆ।
ਬਾਬਾ ਨਾ ਭੱਜਣ ਵਾਲਾ ਤੇ ਨਾ ਕਿਤੇ ਮਰਨ ਵਾਲਾ, ਹਾਲੇ ਬਹੁਤ ਟਾਈਮ ਪਿਆ।
ਭਜਾਉਣਾ ਆ।
ਮੈਂ ਕਿਹਾ ਤੂੰ ਦੇਖੀ ਚੱਲ, ਦੌੜਾਂ ਲਵਾ ਦੇਣੀ ਆ। ਰੱਖੜੀ ਮੇਰੀਆਂ ਭੈਣਾਂ ਨੂੰ ਮੁਬਾਰਕ ਐਡਵਾਂਸ ਚ। 13 ਅਗਸਤ ਨੂੰ ਨਵੀਂ ਦੁਕਾਨ ਖੁੱਲੇਗੀ, ਸਭ ਨੂੰ ਖੁੱਲਾ ਸੱਦਾ, ਸਾਰੇ ਆਸ਼ੀਰਵਾਦ ਦੇਣ ਜ਼ਰੂਰ ਆਣਾ। ਉੱਥੇ ਵੀ ਵੱਡੇ ਧਮਾਕੇ ਕਰਾਂਗਾ। ਪਰ ਅੱਜ 7 ਤਰੀਕ, 8 ਤਰੀਕ, 9 ਤਰੀਕ ਤੇ 10 ਤਰੀਕ, 4 ਦਿਨ ਹੀ ਹੈ। ਸੋਮਵਾਰ ਨੂੰ ਇਹ ਦੁਕਾਨ ਜਮਸ਼ੇਰ ਚ ਨਹੀਂ ਹੋਏਗੀ, ਫਿਰ ਬੁੱਧਵਾਰ ਨੂੰ ਦੁਕਾਨ ਖੁੱਲੇਗੀ ਜਲੰਧਰ ਬੱਸ ਅੱਡੇ ਸਾਹਮਣੇ। ਆ ਤੇਰੇ ਸਾਹਮਣੇ ਦੇ ਰਿਹਾ 25 25 ਰੁਪਇਆ, ਦੇਖ ਲੈ। 1, 2, 3, 4, 5, 6, ਹਲੋ 7, 8, 9, 10, 11। ਭਾਜੀ ਦੇਖੀ ਚੱਲੋ।
ਹਾਂਜੀ, ਮੈਂ ਕਹਿ ਰਿਹਾ।
12, 13, 14, 15, 16, 17, ਆ ਦੇਖੋ 18, ਆ ਲੋ 19 20 ਪ੍ਰਿੰਟ ਸੂਟ 21, ਸਿਲਕ ਦਾ ਸੂਟ ਭਾਈ, ਆ ਪ੍ਰਿੰਟ ਸੂਟ ਤੇ ਹੀ 25 ਰੁਪਏ ਦਿੱਤੇ ਆ।
ਆ ਜੈਕਟ 50 ਵਾਲੀ ਕਿਉਂ ਕੱਢਦੀ ਸਾਈਡ ਤੇ?
50 ਰੁਪਏ ਜੈਕਟ ਆ, ਜੈਕਟ 50 ਰੁਪਏ ਆ।
ਇਹ 50 ਰੁਪਏ ਦਿੰਨੇ ਆ ਨਾ। ਆਹ ਦੇਖੋ 25 ਰੁਪਏ ਦਾ ਸੂਟ ਆ ਤੇ 50 ਰੁਪਏ ਦੀ ਜੈਕਟ ਆ।
ਆਹ ਦੇਖੋ, ਜਿਹੜਾ ਕੱਲ ਕਿਹਾ ਸੀ ਨਾ ਉਹ 25 ਦਾ ਹਿਸਾਬ ਹੈ, ਇਹ 50 ਦਾ ਹਿਸਾਬ ਹੈ।
ਹਾਂ,
23 ਸੂਟ 25 ਰੁਪਏ ਦਿੱਤੇ ਆ, ਤਿੰਨ ਜੈਕਟਾਂ 50 ਰੁਪਏ। ਆਹ ਥੈਲਾ ਪਾਤਾ।
ਕਿੰਨੇ ਬਣ ਗਏ ਪੈਸੇ ਮਾਰੋ?
ਕਿੰਨਾ ਬਿੱਲ ਬਣਿਆ? 1810 ਰੁਪਏ ਦੋ ਜੀ,
1810। ਕਿੰਨੀਆਂ ਚੀਜ਼ਾਂ ਦੇ ਬਣ ਗਏ?
26 ਚੀਜ਼ਾਂ ਦੇ।
ਉਧਰ ਵੀ ਮਾਰੋ ਨਿਗਾਹ, ਮੈਂ ਕਹਿੰਦਾ ਸਾਰੇ ਹੀ ਪਾਸੇ ਚੈੱਕ ਕਰ ਲਓ। ਹਾਂਜੀ, ਕਿੱਥੋਂ ਆਏ ਤੁਸੀਂ?
ਅਸੀਂ ਜਗਰਾਉਂ ਕੋਲੋਂ ਸਿੱਧਵਾਂ ਬੇਟ ਤੋਂ।
ਜਗਰਾਉਂ ਤੋਂ ਆਏ ਹੋ।
ਹਾਂਜੀ।
25 25 ਰੁਪਏ ਸੂਟ ਮਿਲ ਰਹੇ ਆ, 1000 ਦੇ ਤਿੰਨ ਮਿਲ ਰਹੇ ਆ ਤੁਹਾਨੂੰ।
ਹਾਂਜੀ, ਬਿਲਕੁਲ। ਬਿਲਕੁਲ।
ਮਿਲ ਰਿਹਾ ਜੀ।
ਹਾਂਜੀ।
ਬਾਈ ਕਿੱਥੋਂ ਆਏ ਹੋ?
ਜਗਰਾਉਂ ਤੋਂ ਜੀ।
ਜਗਰਾਉਂ ਤੋਂ। ਮਿਲਿਆ 25 ਰੁਪਏ ਦਾ ਸੂਟ, 50 ਰੁਪਏ ਦੀ ਜੈਕਟ
ਹਾਂਜੀ ਹਾਂਜੀ ਜੀ। ਧੰਨ ਧੰਨ ਕਰਾਤੀ ਜੀ ਉਹਨਾਂ ਨੇ, ਧੰਨ ਧੰਨ ਕਰਾਤੀ ਜੀ।
ਹਾਂਜੀ, ਪੰਜਾਬ 'ਚ ਕੀ ਇੰਡੀਆ 'ਚ ਹੋਰ ਕਿਤੇ 25 ਰੁਪਏ ਦਾ ਸੂਟ ਮਿਲ ਜੂ?
ਬਿਲਕੁਲ ਨਹੀਂ ਮਿਲ ਸਕਦਾ ਵੀਰ ਜੀ। ਲੁਧਿਆਣਾ ਫੇਲ ਕਰਤਾ, ਜਲੰਧਰ ਫੇਲ ਕਰਤਾ ਇਹਨਾਂ ਨੇ, ਤੇ ਜੇ ਜੈਕਾਰ ਕਰਾਤੀ ਜੀ ਸਾਰੇ, ਫਿਰ ਵੱਡੇ ਫਾਇਦੇ ਕਰਤੇ ਸਾਰਿਆਂ ਦੇ।
ਸਵੇਰ ਤੋਂ ਰੌਣਕਾਂ ਲੱਗੀਆਂ।
ਮੈਂ ਰੌਣਕਾਂ ਪੂਰੀ ਲੱਗੀਆਂ, ਜੇ ਜੈਕਾਰ ਹੋਈ।
ਕਿ ਤੁਸੀਂ ਮਿਲ ਗਿਆ ਸਮਾਨ?
ਪਠਾਨਕੋਟ ਤੋਂ ਭਾਜੀ।
ਲੈ ਲਿਆ?
ਮਿਲ ਗਿਆ ਭਾਜੀ।
ਠੀਕ ਹੈ।
ਹਾਂਜੀ ਹਾਂਜੀ।
ਕਿੰਨੇ ਵਜੇ ਆ ਗਏ ਸੀ ਸਵੇਰੇ?
ਅਸੀਂ ਸਵੇਰੇ 8 ਵਜੇ ਆ ਗਏ ਸੀ ਭਾਜੀ।
8 ਵਜੇ ਆ ਗਏ ਸੀ। ਦੇਖੋ ਕੋਈ ਪਠਾਨਕੋਟ ਤੋਂ, ਕੋਈ ਕਿਤੇ। ਆਹ ਜਿਹੜਾ ਰੱਖਣਾ ਨਾ, ਆਹ ਖਾਨੇ ਸਾਰੇ ਖਾਲੀ ਹੋਈ ਜਾਂਦੇ ਆ। ਬਾਜ਼ਾਰ 'ਚ ਜਿਹੜਾ 1200 1500 ਦਾ ਇੱਕ ਸੂਟ ਆ, ਇੱਥੇ 1000 ਦੇ ਤਿੰਨ ਦੇਈ ਜਾਂਦੇ ਆ। 1000 ਰੁਪਏ ਦੇ ਤਿੰਨ ਸੂਟ ਆ ਇਹ। ਤੇ ਆਹ ਦੇਖੋ ਸਾਹਮਣੇ ਆਪਣੇ ਆਪ ਹੀ ਸੈਲਫ ਸਰਵਿਸ ਆ, ਜਿਹਨੂੰ ਜਿਹੜੀ ਚੀਜ਼ ਚਾਹੀਦੀ ਆ ਉਹ ਚੱਕੀ ਜਾਂਦਾ ਆ। 10 ਤਰੀਕ ਤੱਕ ਇੱਦਾਂ ਰਹਿਣਾ ਆ, 10 ਅਗਸਤ ਤੱਕ। ਤੇ ਅੱਜ ਹੈਗੀ 7 ਅਗਸਤ, 8, 9, 10 ਤੇ 13 ਅਗਸਤ ਨੂੰ ਇਹ ਦੁਕਾਨ ਜਿਹੜੇ ਜਲੰਧਰ, ਉਹ ਜਿਹੜੇ ਵੱਡੇ ਵੱਡੇ ਬੋਰੇ ਭਰੇ ਪਏ ਆ ਨਾ, ਇਹ ਸਾਰੇ ਕਹਿੰਦੇ ਇੱਥੇ ਖਾਲੀ ਕਰਕੇ ਜਾਣੇ ਆ।
ਆ ਕੋਈ ਪਾਟੇ ਕੱਪੜੇ ਨਹੀਂ ਗਏ, ਫਰੈਸ਼ ਕੱਪੜੇ ਆ।
ਹਾਂਜੀ,
ਤੁਸੀਂ ਲਿੱਤਾ ਕਿੱਥੋਂ ਆਏ?
ਅੰਮ੍ਰਿਤਸਰੋਂ।
ਇੱਧਰ ਦੇਖ ਬਾਈ ਕੈਮਰਾ, ਪੂਰੇ ਪੰਜਾਬ ਦੀ ਗਰੰਟੀ ਹੈ। ਕਿਰਾਇਆ 2000, ਸ਼ੋਰੂਮ 'ਚ 3000 ਦੀ, ਬਾਬੇ ਦੀ ਹੱਟੀ ਤੇ 25 ਰੁਪਏ ਦੀ ਦੇਤੀ ਆ, ਸਾਹਮਣੇ ਖੜਾ ਜੀ।
ਇਹ ਵੀ 25 ਰੁਪਏ ਦਿੱਤਾ, 25 ਰੁਪਏ 'ਚ ਮਿਲਿਆ।
25 ਰੁਪਏ ਚ ਮਿਲਿਆ ਜੀ।
ਸੋ ਇੱਧਰ ਵੀ ਤੁਸੀਂ ਮਾਰੋ ਕੈਮਰਾ, ਉਹ ਦੇਖੋ ਕੋਈ 25 ਰੁਪਏ ਦਾ ਸੂਟ ਲੈ ਰਿਹਾ, ਕੋਈ 50 ਰੁਪਏ ਦੀ ਜੈਕਟ ਲੈ ਰਿਹਾ, ਕੋਈ ਲਹਿੰਗਾ ਲੈ ਰਿਹਾ, ਮਤਲਬ ਸਾਰਿਆਂ ਦੇ ਫਾਇਦੇ ਆ। ਅੱਛਾ, 12 12 ਵਾਲੇ ਸੂਟ ਵੀ 1000 ਦੇ ਤਿੰਨ ਆ ਨਾ,
1200 ਰੁਪਏ ਦਾ ਇੱਕ ਸੂਟ, 1500 ਦਾ ਇੱਕ ਸੂਟ, ਅਸੀਂ ਕਰਤੇ 1000 ਦੇ ਤਿੰਨ, 1000 ਦੇ ਤਿੰਨ ਦੇਣੇ।
1000 ਦੇ ਤਿੰਨ। ਇਹ 10 ਅਗਸਤ ਤੱਕ ਦੀ ਗਾਰੰਟੀ ਹੈਗੀ ਦੇਣ ਦੀ।
ਸਿਰਫ 10 ਅਗਸਤ ਤੱਕ ਹੀ ਦੇ ਸਕਦਾ, ਉਸ ਤੋਂ ਬਾਅਦ ਮੇਰੀ ਪਾਵਰ ਖਤਮ ਹੈ।
ਸੋ 10 ਅਗਸਤ ਤੋਂ ਪਹਿਲਾਂ ਪਹਿਲਾਂ ਆਓ, ਉਦੋਂ ਬਾਅਦ 13।
13 ਤਰੀਕ ਨੂੰ।
ਉਧਰ ਦੇਖੋ ਲਾਈਨ ਤੁਸੀਂ ਦੇਖ ਲਓ ਕਿੱਡੀ ਵੱਡੀ ਲੱਗੀ ਆ। ਸਵੇਰੇ 6 ਵਜੇ ਤੋਂ ਰੌਣਕ ਲੱਗ ਗਈ ਆ ਤੇ ਸ਼ਾਮ ਦੇ 6 ਵਜੇ ਤੱਕ ਇਦਾਂ ਹੀ ਮੇਲਾ ਚੱਲਦਾ। ਜਿੱਦਾਂ ਜਿੱਦਾਂ ਦਿਨ ਵਧੀ ਜਾਣਾ, ਉਦਾਂ ਉਦਾਂ ਲੱਗੀ ਜਾਣੀਆਂ ਰੌਣਕਾਂ। ਉਧਰ ਵੀ ਤੁਸੀਂ ਚੈੱਕ ਕਰ ਦਿਓ, ਖਾਨੇ ਸਾਰੇ ਖਾਲੀ ਹੋ ਗਏ ਆ।